ਪਾਣੀ ਦਾ ਰੰਗ ਦਿਖਾ ਦਿਓ, ਬਿਲਕੁਲ ਗੰਧਲਾ ਪਾਣੀ ਆ ਇਹ। ਇਹ ਆ ਰਿਹਾ ਜੀ ਟੂਟੀਆਂ 'ਚ, ਜੋ ਸਰਕਾਰੀ ਟੂਟੀਆਂ ਲੱਗੀਆਂ ਵੀਆਂ ਨੇ।
ਅਸੀਂ ਨਾ ਤਾਂ ਅਸੀਂ ਪੀਣ ਜੋਕਰੇ, ਨਾ ਅਸੀਂ ਕੱਪੜੇ ਧੋਣ ਜੋਕਰੇ ਆ, ਨਾ ਅਸੀਂ ਭਾਂਡੇ ਮਾਂਜਣ ਜੋਕਰੇ ਆ। ਅਸੀਂ ਤਾਂ ਬਿਮਾਰ ਵੀ ਹੋ ਗਏ। ਆਹ ਦੇਖੋ, ਬੀਬੀ ਦੇ ਲੰਚ ਪਵਾਵੇ ਤੇ ਅੱਖਾਂ ਵੀ ਖਰਾਬ ਹੋ ਗਈਆਂ।
ਮੋਟਰ ਦਾ ਹੀ ਖਰਾਬ ਆ ਜਾਂ ਰਸਤੇ 'ਚ ਕੋਈ ਮਿਕਸ ਹੁੰਦਾ, ਕਿੱਦਾਂ?
ਇਹ ਤਾਂ ਸਾਨੂੰ ਕੋਈ ਪਤਾ ਨਹੀਂ ਜੀ ਵੀ ਕਿੱਥੋਂ, ਨਾਲੀਆਂ ਦਾ ਪਾਣੀ ਆ, ਪਰ ਇਹ ਮੁਸਕ ਆਉਂਦਾ ਗੰਦਾ ਬਹੁਤ।
ਪਸ਼ੂ ਨਹੀਂ ਪਾਣੀ ਪੀਂਦੇ ਹੈਗੇ, ਮੁਸਕ ਕਰਦੇ ਆ ਜੀ ਪਾਣੀ ਦਾ।
ਜੇ ਬੇਭਲੇਖੇ ਕੋਈ ਪੀ ਵੀ ਲੈਂਦਾ ਬੱਚਾ, ਫਿਰ ਉਲਟੀਆਂ ਵੀ ਲੱਗਦੀਆਂ ਨੇ।
ਪਾਣੀ ਅਸੀਂ ਗਵਾਂਢੀਆਂ ਤੋਂ ਲੈ ਕੇ ਆਉਂਦੇ ਆ ਜੀ, ਜਿੰਦੇ ਮੋਟਰ
ਆਹ ਦੇਖਾ ਮੋਟਰ ਆ ਜੀ ਇਹਨਾਂ ਦੇ, ਹਾਂ, ਇਹਨਾਂ ਤੋਂ ਲੈ ਕੇ ਆਉਂਦੇ ਆ ਪਾਣੀ।
ਇਹ ਨਾਲੀਆਂ ਵਾਲਾ, ਗਟਰ ਵਾਲਾ ਪਾਣੀ ਮਿਕਸ ਹੋ ਕੇ ਆਉਂਦਾ ਇਹਨਾਂ ਦੇ। ਦੱਸੋ ਇਹਨਾਂ ਨੂੰ, ਜੇ ਬੱਚਾ ਪੀਂਦਾ ਉਹਨੂੰ ਇਨਫੈਕਸ਼ਨ ਹੋ ਜਾਂਦੀ ਹੈ, ਫਿਰ ਇਹ ਡਾਕਟਰਾਂ ਲਈ ਫਿਰੀ ਜਾਂਦੇ।
ਸੀਐਮ ਸਾਹਿਬ ਤਾਂ ਕਹਿ ਰਹੇ ਨੇ ਕਿ ਹਰ ਇੱਕ ਘਰ ਖੁਸ਼ਹਾਲ ਆ, ਇਦਾਂ ਦੇ ਕੰਮ ਹੋ ਰਹੇ ਨੇ ਜਿਹੜੇ 70 ਸਾਲਾਂ 'ਚ ਨਹੀਂ ਹੋਏ।
ਉਹ ਤਾਂ ਕਹਿਣ ਦੀਆਂ ਗੱਲਾਂ ਨੇ ਵੀਰੇ, ਇਹ ਤਾਂ ਕੁਝ ਵੀ ਨਹੀਂ ਹੈਗਾ, ਇਹ ਤਾਂ ਸਭ ਝੂਠ ਹੈ ਇਹਨਾਂ ਦਾ। ਇਹ ਤਾਂ ਬਾਦਲ ਵੇਲੇ ਦੀਆਂ ਟੈਂਕੀਆਂ ਕਰੀਆਂ ਹੋਈਆਂ ਨੇ ਇਹਨਾਂ ਤੋਂ, ਤਾਂ ਉਹ ਸਾਧਨ ਜਿਹੜੇ ਉਹਦੇ ਪਹਿਲਾਂ ਦੇ ਬਣਾਏ ਹੋਏ ਨੇ, ਉਹ ਵੀ ਨਹੀਂ ਚੱਲ ਰਹੇ ਸਹੀ।
ਰਾਮਗੜ੍ਹ ਚੇਅਰਮੈਨ ਹੈ ਦੀਪਾ, ਉਹ ਉਹਦੀ ਘਰ ਵਾਲੀ ਸਰਪੰਚ ਹੈ ਹੁਣ। ਉਹਨਾਂ ਦੇ ਪਿੰਡੋਂ ਟੈਂਕੀ ਦਾ ਪਾਣੀ ਇਹ ਮੇਰੇ ਪਿੰਡ ਨੂੰ ਆਉਂਦਾ ਹੈ। ਇਹਨਾਂ ਨੇ ਕੱਟ ਕਰਕੇ ਆ ਮੇਰਾ ਪਿੰਡ ਇਹਦੇ ਆਪਦੇ ਰਾਮਗੜ੍ਹ ਦੇ ਵਿੱਚ ਪਵਾ ਲਿਆ ਪਹਿਲਾਂ ਪਿਛਲੀ ਪੰਚਾਇਤਾਂ ਨੇ। ਪਵਾਉਣ ਤੋਂ ਬਾਅਦ ਆ ਹੁਣ ਤਾਂ 6 ਮਹੀਨੇ ਜਦੀ ਇਹ ਪੰਚਾਇਤ ਬਣੀ ਆ, ਬੇੜਾ ਕਰਕੇ ਕੋਈ ਦੇਖਦਾ ਹੀ ਨਹੀਂ ਹੈਗਾ ਯਾਰ।
ਪਰ ਦਾਅਵੇ ਕੀਤੇ ਜਾਂਦੇ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ। ਚੇਅਰਮੈਨ ਸਾਹਿਬ ਖੁਦ ਉਰੇ ਬੈਠੇ ਨੇ, ਚੇਅਰਮੈਨ ਸਾਹਿਬ ਦਾ ਧਿਆਨ ਹੀ ਨਹੀਂ ਹੈਗਾ ਆਪਣੇ ਇਲਾਕੇ 'ਚ।
ਆਹ ਦੇਖ ਲੈ, ਰੰਗਲਾ ਬਣਿਆ ਪਿਆ ਵੀਰੇ।
ਪਾਣੀ ਰੰਗਲਾ ਹੋਇਆ
ਤੇਰੇ ਸਾਹਮਣੇ ਰੰਗਲਾ ਪਾਣੀ ਹੋਇਆ ਪਿਆ, ਹੋਰ ਅੱਲੇ ਪੱਲੇ ਕੁਝ ਨਹੀਂ ਹੈਗਾ।
ਪਹਿਲੀ ਗੱਲ ਤਾਂ ਮੇਰੇ ਬਿਲਕੁਲ ਵੀ ਧਿਆਨ 'ਚ ਨਹੀਂ। ਤੁਸੀਂ ਮੈਨੂੰ ਦੱਸਿਆ ਵੀ ਪਾਣੀ ਦਾ ਮਸਲਾ, ਕੋਈ ਬੰਦਾ ਮੇਰੇ ਕੋਲ ਆਇਆ ਨਹੀਂ ਹੈਗਾ।
ਕੋਈ ਰੰਗਲਾ ਪੰਜਾਬ ਨਹੀਂ, ਇੱਕ ਨਸ਼ਿਆਂ ਨੇ ਗੰਦਲਾ ਕੀਤਾ ਹੋਇਆ, ਇੱਕ ਆਹ ਸਾਡੇ ਪਿੰਡਾਂ ਦੇ ਗੰਦੇ ਪਾਣੀ ਨਾਲ ਗੰਦਲਾ ਕੀਤਾ ਹੋਇਆ। ਗਰੀਬ ਦੇ ਤਾਂ ਅੰਦਰ ਵੜ ਵੜ ਕੇ ਆਉਂਗੇ, ਵੋਟਾਂ ਦਿਓ ਜੀ, ਵੋਟਾਂ ਦਿਓ, ਫਿਰ ਪਾਣੀ ਵੀ ਦੇਖਣ ਆਓ ਸਾਡਾ।
ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਹੀ ਹੱਲ ਹੋਊਗਾ। ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਨਹੀਂ ਹੈਗਾ।
ਤਾਂ ਵੋਟਾਂ ਵੇਲੇ ਤਾਂ ਹਨਾ ਹਰ ਇੱਕ ਨੂੰ ਬਾਪੂ ਕਹਿੰਦੇ ਨੇ ਜਦੋਂ ਵੋਟਾਂ ਪੈਂਦੀਆਂ ਨੇ, ਜਦੋਂ ਉਹ ਤੋਂ ਬਾਅਦ ਫਿਰ ਤੂੰ ਕੌਣ ਮੈਂ ਕੌਣ। ਇਹਨੇ ਤਾਂ ਥਾਣੇ 'ਚ ਫੋਨ ਕਰਨਾ ਵੀ ਇਹਦੇ ਪਰਚਾ ਦੇ ਦੇ ਬਾ, ਐਦੋਂ ਵੱਧ ਇਹਦਾ ਕੁਝ ਨਹੀਂ ਹੈਗਾ ਕੰਮ, ਬਾ ਆਹੀ ਕੰਮ ਇਹਦੇ ਕੋਲ, ਹੋਰ ਇਹਦੇ ਕੁਝ ਵੀ ਨਹੀਂ ਅੱਲੇ ਪੱਲੇ ਹੈਗਾ। ਕਿੰਨਾ ਕੁ ਚਿਰ ਆ, 1.5 ਸਾਲ ਰਹਿ ਗਿਆ, ਉਹ ਤੋਂ ਬਾਅਦ ਕੀ ਬਣੂ ਵੀਰੇ? ਫੇਰ ਪਰਚੇ ਜਿਹੜੇ ਹੁਣ ਤੁਸੀਂ ਲੋਕਾਂ ਤੇ ਕਰਾਉਂਦੇ, ਤੁਹਾਡੇ ਤੇ ਕਰਾ ਦੇਣਗੇ ਲੋਕ।
ਤੇ ਜਾ ਕੇ ਇੰਟਰਵਿਊ ਦਿੱਤੀ ਵੀ ਚੇਅਰਮੈਨ ਇੱਥੇ ਦਾ ਵੀ ਕੰਮ ਨਹੀਂ ਹੋਇਆ, ਇਹ ਵਧੀਆ ਗੱਲਾਂ ਨਹੀਂ ਜੀ। ਇਹਦੇ ਝੋਲਾ ਮੋਢੇ ਤੇ ਰੱਖਿਆ ਹੁੰਦਾ ਹਰ ਟਾਈਮ।
ਅੱਛਾ ਜੀ।
ਹਰੇਕ ਦੇ ਖਿਲਾਫ ਦਰਖਾਸਤ, ਹਰੇਕ ਅਫਸਰ ਦੇ ਖਿਲਾਫ ਦਰਖਾਸਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ। ਜੋ ਕੰਮ 3 ਸਾਲਾਂ 'ਚ ਹੋਏ ਨੇ, ਉਹ ਕੰਮ ਕਹਿੰਦੇ 70 ਸਾਲਾਂ 'ਚ ਨਹੀਂ ਹੋਏ। ਅਜਿਹੇ ਵਿਕਾਸ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਕੀ ਹਾਲਾਤ ਨੇ ਉਹ ਤੁਹਾਨੂੰ ਦਿਖਾਉਂਦੇ ਆ। ਅੱਜ ਅਸੀਂ ਪਹੁੰਚੇ ਆ ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਪਿੰਡ ਆ ਝਮਾਲੀ। ਝਮਾਲੀ ਸਾਨੀ ਹੈ ਜੀ, ਝਮਾਲੀ ਸਾਨੀ। ਪਾਣੀ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਪਾਣੀ ਦੇਖ ਲਓ ਤੁਸੀਂ ਕਿੱਦਾਂ ਦਾ ਇਹ ਇੱਥੇ ਪਾਣੀ ਪਿਆ ਏ।
ਪਾਣੀ ਦਾ ਰੰਗ ਦਿਖਾ ਦਿਓ, ਬਿਲਕੁਲ ਗੰਦਲਾ ਪਾਣੀ ਆ ਇਹ। ਇਹ ਆ ਰਿਹਾ ਜੀ ਟੂਟੀਆਂ 'ਚ, ਜੋ ਸਰਕਾਰੀ ਟੂਟੀਆਂ ਲੱਗੀਆਂ ਵੀਆਂ ਨੇ। ਆਮ ਲੋਕਾਂ ਦਾ ਕੀ ਹਾਲ ਆ, ਉਹ ਤਾਂ ਹੁਣ ਅਜਿਹੀਆਂ ਵੀਡੀਓਜ਼ ਜਾਂ ਅਜਿਹੇ ਪਿੰਡਾਂ 'ਚ ਆ ਕੇ ਪਤਾ ਲੱਗਦਾ ਏ। ਜੇ ਦਫ਼ਤਰਾਂ 'ਚ ਬੈਠ ਕੇ ਦਾਅਵੇ ਕੀਤੇ ਜਾਂਦੇ ਨੇ, ਉਹਦੇ ਨਾਲ ਇਕੱਲੇ ਦਾਅਵੇ ਹੀ ਨੇ, ਫਰਕ ਕੋਈ ਨਹੀਂ ਪੈਂਦਾ। ਪਰ ਲੋਕ ਕੀ ਕਹਿੰਦੇ ਨੇ, ਉਹ ਤੁਹਾਨੂੰ ਸੁਣਾਉਣੇ ਆ। ਮਾਤਾ ਜੀ ਨੇ ਸਾਡੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਧਰਮ ਕੌਰ।
ਮਾਤਾ ਜੀ, ਕੀ ਗੱਲ ਹੈ, ਪਾਣੀ ਕਿੱਦਾਂ ਦਾ ਆ ਰਿਹਾ ਜੀ?
ਪਾਣੀ ਜੀ ਅਸੀਂ ਤਾਂ ਬਹੁਤ ਦੁਖੀ ਹੋ ਕੇ ਇਹ ਕਦਮ ਚੱਕਿਆ। ਅਸੀਂ ਨਾ ਤਾਂ ਅਸੀਂ ਪੀਣ ਜੋਗਰੇ, ਨਾ ਅਸੀਂ ਕੱਪੜੇ ਧੋਣ ਜੋਗਰੇ ਆ, ਨਾ ਅਸੀਂ ਭਾਂਡੇ ਮਾਂਜਣ ਜੋਗਰੇ ਆ। ਅਸੀਂ ਤਾਂ ਬਿਮਾਰ ਵੀ ਹੋ ਗਏ।
ਬਿਮਾਰ ਹੋ ਗਏ ਜੀ?
ਹਾਂ, ਆਹ ਦੇਖੋ, ਬੀਬੀ ਦੇ ਲੈਂਸ ਪਵਾਵੇ ਤੇ ਅੱਖਾਂ ਵੀ ਖਰਾਬ ਹੋ ਗਈਆਂ ਹੈ।
ਨਹੀਂ, ਕਿੰਨੇ ਟਾਈਮ ਤੋਂ ਆ ਰਿਹਾ ਜੀ ਇਹ?
ਇਹ ਤਾਂ ਜੀ 2-3 ਸਾਲ ਹੋ ਗਏ।
2-3 ਸਾਲ ਹੋ ਗਏ ਜੀ?
ਹਾਂ।
ਕਿਸੇ ਨੇ ਧਿਆਨ ਹੀ ਨਹੀਂ ਦਿੱਤਾ?
ਅਸੀਂ ਕਿਹਾ ਤੀ ਜੀ, ਕੇਚਰ ਨੂੰ ਵੀ ਕਿਹਾ ਤੀ, ਸਾਡੀ ਕਿਸੇ ਨੇ ਨਹੀਂ ਸੁਣੀ, ਸਰਪੰਚ ਨੂੰ ਵੀ ਕਿਹਾ ਤੀ।
ਨਹੀਂ, ਬਿੱਲ ਲੈਣ ਆਉਂਦੇ ਹੋਣੇ ਫਿਰ ਟੂਟੀ ਦਾ?
ਬਿੱਲ ਪਹਿਲਾਂ ਲੈਣ ਆਉਂਦੇ ਤੇ ਅਸੀਂ ਫਿਰ ਬਿੱਲ ਨਹੀਂ ਦਿੱਤਾ।
ਅੱਛਾ।
ਹਾਂ, ਅਸੀਂ ਕਿਹਾ ਕਿਉਂ ਦਈਏ ਬਿੱਲ? ਨਾ ਹੁਣ ਨਾ, ਹੁਣ ਆਉਂਦੇ ਨਹੀਂ ਬਿੱਲ ਲੈਣ।
ਆਉਂਦੇ ਨਹੀਂ? ਅੱਛਾ।
ਹਾਂ।
ਤੇ ਕੀ ਕਹਿੰਦੇ ਕੀ ਨੇ ਉਹ, ਜਾਂ ਤੁਸੀਂ ਪਹਿਲਾਂ ਕਿਹਾ ਸੀ?
ਉਹ ਤਾਂ ਕਹਿੰਦੇ ਵੀ ਸਾਨੂੰ ਨਹੀਂ ਪਤਾ ਕੀ ਹੋਇਆ ਪਿਆ। ਇਹ ਜਵਾਬ ਦਿੰਦੇ ਨੇ, ਕਹਿੰਦੇ ਜਾਂ ਬਿੱਲ ਨਹੀਂ ਦਿੰਦੇ। ਅਸੀਂ ਕਿਹਾ ਬਿੱਲ ਅਸੀਂ ਤਾਂ ਦਈਏ ਜੇ ਅਸੀਂ ਪਾਣੀ ਪੀਏ। ਜੇ ਅਸੀਂ ਪਾਣੀ ਨਹੀਂ ਪੀਂਦੇ, ਕੱਪੜੇ ਨਹੀਂ ਧੋਂਦੇ, ਭਾਂਡੇ ਨਹੀਂ ਮਾਂਜਦੇ।
ਸਰਪੰਚ ਤੀ ਜੀ, ਉਹ ਜਾ ਕੇ ਆਇਆ।
ਹਾਂ।
ਉਹਨੂੰ ਕਹਿ ਕੇ ਆਇਆ ਵੀ ਭਾਈ ਇਹ ਪਾਣੀ ਦੇਖੋ, ਪਾਈਪ ਬਦਲਾਓ। ਉਹਨਾਂ ਨੇ ਕੋਈ ਨਹੀਂ ਸੁਣੀ ਗੱਲ ਸਾਡੀ। ਪੁਰਾਣਾ ਸਰਪੰਚ ਹੈ ਨਾ।
ਕਿੱਥੋਂ ਪਾਣੀ ਆਉਂਦਾ, ਕਿੱਥੋਂ ਜੀ?
ਉਹ ਰਾਮਗੜ੍ਹ ਤੋਂ ਆਉਂਦਾ ਜੀ। ਹਾਂ, ਹਾਂਜੀ, ਹਾਂ।
ਰਾਮਗੜ੍ਹ ਤੋਂ ਆਉਂਦਾ। ਨਹੀਂ, ਇਹ ਪਾਣੀ ਮੋਟਰ ਦਾ ਹੀ ਖਰਾਬ ਆ ਜਾਂ ਰਸਤੇ 'ਚ ਕੋਈ ਮਿਕਸ ਹੁੰਦਾ, ਕਿੱਦਾਂ?
ਇਹ ਤਾਂ ਸਾਨੂੰ ਕੋਈ ਪਤਾ ਨਹੀਂ ਜੀ ਵੀ ਕਿੱਥੋਂ, ਨਾਲੀਆਂ ਦਾ ਪਾਣੀ ਆ ਪਰ ਇਹ।
ਹਾਂ।
ਮੁਸਕ ਆਉਂਦਾ ਗੰਦਾ ਬਹੁਤ।
ਤੁਸੀਂ ਬਿਮਾਰ ਵੀ ਹੋ ਗਏ?
ਹੋਰ ਹੁੰਦੇ ਆ ਜੀ, ਹੁਣ ਪਾਣੀ ਪੀਂਦੇ ਨਹੀਂ, ਕਦੇ ਕਿਤੋਂ ਭਰ ਕੇ ਲਾਉਂਦੇ ਆ, ਕਦੇ ਕਿਤੇ ਆ।
ਪਿਆ ਹੋਇਆ, ਇਹਦੀ ਅੱਖਾਂ 'ਚ ਇਨਫੈਕਸ਼ਨ ਹੋ ਗਏ ਪਾਣੀ ਕਾਰਨ ਜੀ।
ਅੱਛਾ ਜੀ।
ਪਈਆਂ ਨੇ, ਬੁਰਾ ਹਾਲ ਹੋਇਆ ਪਿਆ।
ਇਹ ਪਾਣੀ ਕਾਰਨ ਹੋਇਆ ਜੀ?
ਹਾਂਜੀ।
ਪਾਣੀ ਕਾਰਨ ਹੋਇਆ ਜੀ।
ਪਸ਼ੂ ਨਹੀਂ ਪਾਣੀ ਪੀਂਦੇ ਹੈਗੇ, ਮੁਸਕ ਕਰਦੇ ਆ ਜੀ ਪਾਣੀ ਦਾ।
ਉਲਟੀਆਂ ਵੀ ਲੱਗਦੀਆਂ ਨੇ, ਜੇ ਬੇਭੁਲੇਖੇ ਕੋਈ ਪੀ ਵੀ ਲੈਂਦਾ ਬੱਚਾ, ਫਿਰ ਉਲਟੀਆਂ ਵੀ ਲੱਗਦੀਆਂ ਨੇ।
ਅੱਛਾ ਜੀ।
ਹਾਂ।
ਇਹ ਤਾਂ ਕਹਿ ਰਹੇ ਨੇ ਜੀ, ਸਰਕਾਰ ਕਹਿ ਰਹੀ ਹੈ ਕਿ ਕੰਮ ਬਹੁਤ ਵਧੀਆ ਹੋ ਰਹੇ ਨੇ, ਲੋਕ ਖੁਸ਼ਹਾਲ ਨੇ, ਪਰ ਦਾਅਵੇ ਉਹਨੇ ਕਿਵੇਂ ਦੇਖਦੇ?
ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ ਇਹ।
ਅਸੀਂ ਤਾਂ ਹੁਣ ਸਾਡਾ ਲੰਬੜਦਾਰ ਆ ਇਹ ਮੁੰਡਾ, ਇਹਨੂੰ ਕਿਹਾ ਤਾਂ ਇਹਨੇ ਵਿਚਾਰੇ ਨੇ ਸਾਡੀ ਮਾੜੀ ਜਿਹੀ ਸੁਣੀ।
ਕਿਸੇ ਨੇ ਨਹੀਂ ਸੁਣੀ, ਬਸ ਇਹਨੇ ਇਕੱਲੇ ਨੇ ਸੁਣੀ ਆ, ਨਹੀਂ ਸਾਡੀ ਕਿਸੇ ਨੇ ਨਹੀਂ ਸੁਣੀ। ਹਾਂ, ਅਸੀਂ ਤਾਂ ਬਹੁਤ ਹੰਭਲੇ ਆ।
ਜ਼ਰੂਰਤਮੰਦ ਚੀਜ਼ ਹੈ ਪਾਣੀ, ਉਹ ਸਾਨੂੰ ਗੰਦਾ ਮਿਲ ਰਿਹਾ ਸੀ, ਕੀ ਇਸ ਕਾਰਨ ਕਹੀਏ ਜੀ?
ਸੋ ਕਿਵੇਂ ਦੇਖਦੇ ਹੋ ਜੀ ਇਹ ਚੀਜ਼ ਨੂੰ ਤੁਸੀਂ ਬਜ਼ੁਰਗੋ? ਪਾਣੀ ਸਭ ਤੋਂ ਵੱਡਾ ਜਿਹੜਾ ਜ਼ਰੂਰਤ ਆ ਜੀ।
ਸੌਂਸਵਰ ਤੋਂ ਆਉਂਦਾ ਸੀ, ਇੰਨਾ ਵਧੀਆ ਪਾਣੀ ਆਉਂਦਾ ਹੈ, ਸਾਰੇ ਲੋਕ ਪੀਂਦੇ ਨਹਾਉਂਦੇ ਨੇ। ਆਹ ਜਿਹੜਾ ਨਵਾਂ ਸਿਆਪਾ ਛੇੜਿਆ ਸੀ, 400-400 ਭਰੋ ਜੀ, ਆਹ ਤੁਹਾਡੇ ਪਾਣੀ ਨੇੜਿਓਂ ਆਉਣ ਲੱਗ ਜੂ। ਆਹ ਨੇੜਿਓਂ ਪਾਣੀ ਨੇ ਜਮਾਂ ਗੰਦ ਪਾਤਾ ਕੁੜੀ ਚੋਦ ਦਾ।
ਹੋਰ ਜਦ ਪਾਣੀ ਲਾਇਆ ਜਦ ਵੀ 4-400 ਭਰਾਇਆ, ਬਾਕੀ ਦਾ ਬਿੱਲ ਤਾਂ ਦਿੱਤਾ ਹੀ ਤੀ ਬਾਅਦ ਚ ਅਸੀਂ ਨੇ।
ਜੇ ਪਾਣੀ ਸਾਫ਼ ਆਊਗਾ ਅਸੀਂ
ਆਜੋ ਜੀ, ਅੱਗੇ ਇਹਨੂੰ ਆਜੋ ਭੈਣੇ।
ਜੇ ਪਾਣੀ ਸਾਫ਼ ਆਊਗਾ ਅਸੀਂ ਬਿੱਲ ਵੀ ਪੂਰਾ ਦਵਾਂਗੇ।
ਹਾਂ, ਬਿੱਲ ਵੀ ਅਗਲਾ ਦਊ ਸਾਰਾ ਜੇ ਜ਼ਰੂਰਤ ਪੂਰੀ ਹੋਊਗੀ, ਪਰ ਇਹਦੇ ਕੰਨੀ ਧਿਆਨ ਹੀ ਨਹੀਂ ਹੈਗਾ ਜੀ। ਮਹਿਕਮੇ ਵਾਲੇ ਆਉਂਦੇ ਹੋ ਨਹੀਂ ਉਰੇ?
ਕਦੇ ਨਹੀਂ, ਕੋਈ ਵੀ ਨਹੀਂ ਆਇਆ ਹੈਗਾ ਜੀ ਉਰੇ। ਬੱਚੇ ਨਹੀਂ ਨਹਾਉਂਦੇ ਹੈਗੇ, ਮੰਮਾ ਸਾਨੂੰ ਦੂਜੋ ਘਰੋਂ ਪਾਣੀ ਲੈ ਕੇ ਆਓ ਤਾਂ ਅਸੀਂ।
ਪਾਣੀ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਪਾਣੀ ਅਸੀਂ ਗਵਾਂਢੀਆਂ ਤੋਂ ਲੈ ਕੇ ਆਉਂਦੇ ਆ ਜੀ, ਜਿੰਦੇ ਮੋਟਰ
ਦੇਖਾ ਮੋਟਰ ਆ ਜੀ ਇਹਨਾਂ ਦੇ। ਹਾਂ, ਇਹਨਾਂ ਤੋਂ ਲੈ ਕੇ ਆਉਂਦੇ ਆ ਪਾਣੀ ਪੀਣ ਨੂੰ, ਗੁਰਦੁਆਰੇ ਚੋਂ ਲੈ ਕੇ ਆਉਂਦੇ ਆ, ਕਦੇ ਕਿੱਥੋਂ ਲੈ ਕੇ ਆਉਂਦੇ ਆ। ਉਹ ਕੀ ਕਰੀਏ ਹੁਣ?
ਪਸ਼ੂਆਂ ਨੂੰ ਇੰਨਾ ਪਾਣੀ ਢੋਇਆ ਨਹੀਂ ਜਾਂਦਾ, ਪਸ਼ੂ ਮੁਸਕ ਕਰਦੇ ਪਾਣੀ ਪੀਣ ਤੋਂ ਜੀ।
ਸੋ ਇਹ ਦਿੱਕਤਾਂ ਨੇ ਜੀ, ਜਿਹੜੇ ਦਾਅਵੇ ਨੇ ਉਹ ਪੰਜਾਬ ਸਰਕਾਰ ਕਰ ਰਹੀ ਆ, ਪਰ ਅਸਲ ਹਕੀਕਤ ਕੀ ਆ ਉਹ ਇਹਨਾਂ ਪਿੰਡਾਂ ਦੇ ਵਿੱਚ ਪਤਾ ਲੱਗਦੀ ਆ। ਲੰਬੜਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਗੱਲ ਨੂੰ? ਕਿਉਂਕਿ ਪਾਣੀ ਸਭ ਤੋਂ ਵੱਡੀ ਜ਼ਰੂਰਤ ਆ ਜੀ, ਇਨਸਾਨ ਹੋਵੇ, ਪੌਦੇ ਹੋਣ, ਜਾਨਵਰ ਹੋਣ, ਹਰ ਇੱਕ ਨੂੰ ਪਾਣੀ ਦੀ ਜ਼ਰੂਰਤ ਆ, ਪਰ ਪਾਣੀ ਉਹ ਬਿਮਾਰੀਆਂ ਵੰਡ ਰਿਹਾ ਕਹਿੰਦੇ।
ਵੀਰਾ ਜੀ, ਇਹ ਤਾਂ ਸਰਕਾਰ ਦਾ ਬੇੜਾ ਗਰਕ ਹੈ। ਪਹਿਲਾਂ ਵਾਲੀਆਂ ਸਰਕਾਰਾਂ ਦੇ ਜਿਹੜੇ ਚਲੋ ਇਹਨਾਂ ਨੇ ਗਰੀਬਾਂ ਵਾਸਤੇ ਟੈਂਕੀਆਂ ਲਾਈਆਂ ਨੇ, ਜਿਹੜਾ ਬੰਦਾ ਅਮੀਰ ਹੈ ਉਹ ਤਾਂ ਸਮਰਸੀਬਲ ਕਰਾ ਲੂ, ਕਿਤੋਂ ਹੀ ਪਾਣੀ ਆਪਦਾ ਕਰਾ ਲੂ, ਮੁਹੱਈਆ ਕਰਾ ਲੂ। ਇਹ ਗਰੀਬ ਬੰਦਾ ਕਿੱਥੋਂ ਲਿਆਵੇ? ਇਹ ਗਰੀਬਾਂ ਵਾਸਤੇ ਇਹਨਾਂ ਨੇ ਸਹੂਲਤ ਕਰੀ ਦੀ ਹੈ, ਪਰ ਸਹੂਲਤ ਦਾ ਹੀ ਨਰਕ ਪਾਇਆ ਪਿਆ ਇਹਨਾਂ ਨੇ। ਇਹ ਨਾਲੀਆਂ ਵਾਲਾ ਗਟਰ ਵਾਲਾ ਪਾਣੀ ਮਿਕਸ ਹੋ ਕੇ ਆਉਂਦਾ ਇਹਨਾਂ ਦੇ। ਦੱਸੋ ਇਹਨਾਂ ਨੂੰ ਜੇ ਬੱਚਾ ਪੀਂਦਾ ਉਹਨੂੰ ਇਨਫੈਕਸ਼ਨ ਹੋ ਜਾਂਦੀ ਹੈ, ਫਿਰ ਇਹ ਡਾਕਟਰਾਂ ਲਈ ਫਿਰੀ ਜਾਂਦੇ ਨੇ।
ਫਿਰ ਇਹ ਤਾਂ ਇਹੀ ਕੰਮਾਂ ਤੇ ਰਹਿ ਗਏ।
ਇਹੀ ਕੰਮਾਂ ਤੇ ਰਹਿ ਗਏ ਵੀਰੇ, ਕੋਈ ਗੌਰ ਹੀ ਨਹੀਂ ਕਿਸੇ ਦੀ, ਗੌਰ ਹੀ ਨਹੀਂ ਹੈਗੀ। ਜੇ ਗੌਰ ਹੋਵੇ ਫਿਰ ਤਾਂ ਹੈ।
ਪਰ ਸੀਐਮ ਸਾਹਿਬ ਤਾਂ ਕਹਿ ਰਹੇ ਨੇ ਕਿ ਹਰ ਇੱਕ ਘਰ ਖੁਸ਼ਹਾਲ ਆ, ਇਦਾਂ ਦੇ ਕੰਮ ਹੋ ਰਹੇ ਨੇ ਜਿਹੜੇ 70 ਸਾਲਾਂ 'ਚ ਨਹੀਂ ਹੋਏ।
ਉਹ ਤਾਂ ਕਹਿਣ ਦੀਆਂ ਗੱਲਾਂ ਨੇ ਵੀਰੇ, ਇਹ ਤਾਂ ਕੁਝ ਵੀ ਨਹੀਂ ਹੈਗਾ, ਇਹ ਤਾਂ ਸਭ ਝੂਠ ਹੈ ਇਹਨਾਂ ਦਾ। ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ, ਇਹਨਾਂ ਤੋਂ ਚੱਲੇ ਹੀ ਰਿਹਾ। ਇਹ ਤਾਂ ਬਾਦਲ ਵੇਲੇ ਦੀਆਂ ਟੈਂਕੀਆਂ ਕਰੀਆਂ ਹੋਈਆਂ ਨੇ ਇਹਨਾਂ ਤੋਂ, ਤਾਂ ਉਹ ਸਾਧਨ ਜਿਹੜੇ ਉਹਦੇ ਪਹਿਲਾਂ ਦੇ ਬਣਾਏ ਹੋਏ ਨੇ ਉਹ ਵੀ ਨਹੀਂ ਚੱਲ ਰਹੇ ਸਹੀ। ਇੰਨਾ ਨਰਕ ਲੋਕ ਪਾਣੀ ਪੀ ਰਹੇ ਨੇ, ਦੱਸੋ ਕਿਵੇਂ ਗੁਜ਼ਾਰਾ ਕਿਵੇਂ ਹੋਊ ਇਹਨਾਂ ਦਾ? ਇਹ ਸਮਰਸੀਬਲ ਇਹ ਕਰਾ ਨਹੀਂ ਸਕਦੇ, ਇਹ ਪਾਣੀ ਪੀਣਾ ਇਹਨਾਂ ਦੀ ਮਜਬੂਰੀ ਹੈ।
ਇਹ ਕਹਿੰਦੇ ਸਾਡੇ ਤਾਂ ਪਸ਼ੂ ਵੀ ਨਹੀਂ ਪਾਣੀ ਪੀਂਦੇ ਜੀ।
ਪੀਂਦੇ ਨਹੀਂ ਵੀਰੇ, ਕੀ ਕਰਨ ਫਿਰ ਹੁਣ? ਕਿਤੇ ਗਵਾਂਢੀਆਂ ਤੋਂ ਭਰ ਭਰ ਲਿਆਉਂਦੇ ਨੇ ਵਿਚਾਰੇ, ਸਕਾਲਾ ਥੋੜੀ ਹੈ ਯਾਰ। ਕਿੰਨਾ ਕੁ ਪਾਣੀ ਬੰਦਾ ਭਰ ਕੇ ਲੈ ਆਊ, ਕਿੰਨਾ ਕੁ ਭਰ ਲਿਆਊ? ਇਹ ਤਾਂ ਹੁਣ ਇਹਨਾਂ ਨੇ ਮੈਨੂੰ ਕਿਹਾ, ਮੈਨੂੰ ਕਹਿੰਦੇ ਵੀਰੇ ਵੀ ਪੱਤਰਕਾਰ ਕੋਈ ਵੀ ਦੇਖ ਲੈ, ਕਹਿੰਦੇ ਵੀ ਖਬਰ ਲਵਾ ਦੇ। ਫਿਰ ਮੈਂ ਤੁਹਾਡੇ ਤੱਕ ਪਹੁੰਚ ਕਰੀ, ਤੁਹਾਨੂੰ ਬੁਲਾਇਆ, ਤਾਂ ਚਲੋ ਇਹ ਇਹਨਾਂ ਦਾ ਗਾਹਾਂ ਸਰਕਾਰ ਤੱਕ ਇਹਨਾਂ ਦੀ ਆਵਾਜ਼ ਜਾਊ।
ਅਸੀਂ ਅਧਿਕਾਰੀਆਂ ਨਾਲ ਗੱਲ ਕਰਾਂਗੇ, ਆਉਣਗੇ ਬਾਈ ਜੀ, ਨਹੀਂ ਆਉਣਗੇ ਫੇਰ ਅਸੀਂ ਇਹਨਾਂ ਦਾ ਜਲੂਸ ਕੱਢਾਂਗੇ।
ਬਸ ਠੀਕ ਹੈ ਵੀਰੇ, ਜ਼ਰੂਰ ਜੀ, ਕਿਰਪਾ ਕਰੋ ਇਹ ਤੁਸੀਂ।
ਇਹ ਪਾਣੀ ਆਉਂਦਾ ਕਿੱਥੋਂ ਹੈ ਜੀ?
ਇਹ ਰਾਮਗੜ੍ਹ ਤੋਂ ਆਉਂਦਾ ਵੀਰੇ।
ਰਾਮਗੜ੍ਹ ਤੋਂ?
ਰਾਮਗੜ੍ਹ ਚੇਅਰਮੈਨ ਹੈ ਦੀਪਾ, ਉਹ ਉਹਦੀ ਘਰ ਵਾਲੀ ਸਰਪੰਚ ਹੈ ਹੁਣ। ਉਹਨਾਂ ਦੇ ਪਿੰਡੋਂ ਟੈਂਕੀ ਦਾ ਪਾਣੀ ਇਹ ਮੇਰੇ ਪਿੰਡ ਨੂੰ ਆਉਂਦਾ। ਪਹਿਲਾਂ ਮੇਰੇ ਪਿੰਡ ਸੌਂਸਪੁਰ ਤੋਂ ਪਾਣੀ ਆਉਂਦਾ ਸੀ, ਬਹੁਤ ਸਾਫ਼ ਵਧੀਆ ਪਾਣੀ ਆਉਂਦਾ ਸੀ, ਕੋਈ ਦਿੱਕਤ ਨਹੀਂ ਸੀ। ਇਹਨਾਂ ਨੇ ਕੱਟ ਕਰਕੇ ਆ ਮੇਰਾ ਪਿੰਡ ਇਹਦੇ ਆਪਦੇ ਰਾਮਗੜ੍ਹ ਦੇ ਵਿੱਚ ਪਵਾ ਲਿਆ ਪਹਿਲਾਂ ਪਿਛਲੀ ਪੰਚਾਇਤਾਂ ਨੇ। ਪਵਾਉਣ ਤੋਂ ਬਾਅਦ ਆ ਹੁਣ ਤਾਂ 6 ਮਹੀਨੇ ਜਦੀ ਇਹ ਪੰਚਾਇਤ ਬਣੀ ਆ, ਬੇੜਾ ਕਰਕੇ ਕੋਈ ਦੇਖਦਾ ਹੀ ਨਹੀਂ ਹੈਗਾ ਯਾਰ। ਜੇ ਕੋਈ ਟੈਂਕੀ
ਗੱਲ ਨਹੀਂ ਕੀਤੀ ਚੇਅਰਮੈਨ ਸਾਹਿਬ ਨਾਲ ਪਿੰਡ ਦੇ ਲੋਕਾਂ ਨੇ?
ਵੀਰੇ ਇਹਨਾਂ ਨੇ ਤਾਂ ਵਿਚਾਰਿਆਂ ਨੇ ਕਿਸੇ ਕੋਈ ਸੁਣਦਾ ਹੀ ਨਹੀਂ ਇਹਨਾਂ ਦੀ ਤਾਂ। ਇਹ ਤਾਂ ਹੁਣ ਇਹਨਾਂ ਨੇ ਮੈਨੂੰ ਕਿਹਾ ਤਾਂ ਮੈਂ ਤੈਨੂੰ ਬੁਲਾਇਆ।
ਨਹੀਂ ਇਹਨਾਂ ਨੂੰ ਕੋਈ ਇਹ ਕਹੀ ਜਾਂਦੇ ਨੇ ਪਾਣੀ ਨਹੀਂ ਆਉਂਦਾ, ਕੋਈ ਧਿਆਨ ਹੀ ਨਹੀਂ ਕਿਸੇ ਦਾ ਯਾਰ ਹੈਗਾ।
ਪਰ ਦਾਅਵੇ ਕੀਤੇ ਜਾਂਦੇ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੇ, ਚੇਅਰਮੈਨ ਸਾਹਿਬ ਖੁਦ ਉਰੇ ਬੈਠੇ ਨੇ, ਚੇਅਰਮੈਨ ਸਾਹਿਬ ਦਾ ਧਿਆਨ ਹੀ ਨਹੀਂ ਹੈਗਾ ਆਪਣੇ ਇਲਾਕੇ 'ਚ।
ਆਹ ਦੇਖ ਲੈ, ਰੰਗਲਾ ਬਣਿਆ ਪਿਆ ਵੀਰੇ।
ਪਾਣੀ ਰੰਗਲਾ ਹੋਇਆ
ਤੇਰੇ ਸਾਹਮਣੇ ਰੰਗਲਾ ਪਾਣੀ ਹੋਇਆ ਪਿਆ, ਹੋਰ ਅੱਲੇ ਪੱਲੇ ਕੁਝ ਨਹੀਂ ਹੈਗਾ, ਬਸ ਪਾਣੀ ਉਹ ਰੰਗਲਾ।
ਗੰਦਲਾ ਪੰਜਾਬ ਹੈ ਜੀ, ਕੋਈ ਰੰਗਲਾ ਪੰਜਾਬ ਨਹੀਂ। ਇੱਕ ਨਸ਼ਿਆਂ ਨੇ ਗੰਦਲਾ ਕੀਤਾ ਹੋਇਆ, ਇੱਕ ਆਹ ਸਾਡੇ ਪਿੰਡਾਂ ਦੇ ਗੰਦੇ ਪਾਣੀ ਨਾਲ ਗੰਦਲਾ ਕੀਤਾ ਹੋਇਆ।
ਵੋਟਾਂ ਟਾਈਮ ਤਾਂ ਭਾਈ ਬੜੇ ਆਉਂਦੇ।
ਵੋਟਾਂ ਟਾਈਮ ਇਹ 5 ਸਾਲ ਤੋਂ ਬਾਅਦ ਆ ਜਾਂਦੇ ਨੇ, ਗਰੀਬ ਦੇ ਅਮੀਰ ਦੇ, ਗਰੀਬ ਦੇ ਤਾਂ ਅੰਦਰ ਵੜ ਵੜ ਕੇ ਆਉਂਗੇ, ਵੋਟਾਂ ਦਿਓ ਜੀ, ਵੋਟਾਂ ਦਿਓ, ਫਿਰ ਪਾਣੀ ਵੀ ਦੇਖਣ ਆਓ ਸਾਡਾ।
ਹੁਣ ਨਹੀਂ ਆਏ ਪਾਣੀ ਦੇਖਣ?
ਹੁਣ ਕੋਈ ਨਹੀਂ ਆਇਆ ਜੀ, ਨਾ ਕੋਈ ਚੇਅਰਮੈਨ ਆਇਆ, ਨਾ ਕੋਈ ਪੰਚ, ਨਾ ਕੋਈ ਸਰਪੰਚ, ਵੀ ਪਾਣੀ ਗੰਦਾ ਆਂਦਾ ਨਾ, ਪਾਣੀ ਸਹੀ ਸਪਲਾਈ ਕਰੀਏ।
ਚੇਅਰਮੈਨ ਸਾਹਿਬ ਤਾਂ ਬਹੁਤ ਕਹਿ ਰਹੇ ਨੇ ਕਿ ਅਸੀਂ ਫੀਲਡ 'ਚ ਵਿਚਰਦੇ ਹਾਂ, ਲੋਕਾਂ ਨਾਲ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਦੇ ਹਾਂ, ਬਹੁਤ ਗੱਲਾਂ ਕਰਦੇ ਨੇ, ਤੇ ਹੁੰਦੀਆਂ ਨਹੀਂ ਉਹ?
ਵੀਰੇ ਕੁਝ ਨਹੀਂ ਹੁੰਦਾ, ਇਹ ਤਾਂ ਵੋਟਾਂ ਵੇਲੇ ਤਾਂ ਹਨਾ ਹਰ ਇੱਕ ਨੂੰ ਬਾਪੂ ਕਹਿੰਦੇ ਨੇ ਜਦੋਂ ਵੋਟਾਂ ਪੈਂਦੀਆਂ ਨੇ, ਜਦੋਂ ਉਹ ਤੋਂ ਬਾਅਦ ਫਿਰ ਤੂੰ ਕੌਣ ਮੈਂ ਕੌਣ।
ਉਹ ਤਾਂ ਜੀ ਪੂਰਾ ਐਨ ਧਿਆਨ ਰੱਖਦੇ ਨੇ ਸਭ ਦਾ, ਉਹਨਾਂ ਨੇ ਤਾਂ ਗੱਡੀ ਤੇ ਪਲੇਟ ਵੀ ਲਾਈ ਵੀ ਆ, ਕਿਸੇ ਨੂੰ ਦਿੱਕਤ ਆ ਵੀ ਰੋਕ ਲਵੇ।
ਉਹ ਵੀਰੇ ਕੋਈ ਕਿਹੜੀ ਦਿੱਕਤ ਹੈ, ਇਹ ਤਾਂ ਬਸ ਇਹਨਾਂ ਦਾ ਇੱਕ ਕੰਮ ਹੈ ਵੀ ਬਸ ਵੀ ਜੇ
ਲੋਕਾਂ ਨੂੰ ਪਤਾ ਲੱਗ ਜੇ ਵੀ ਚੇਅਰਮੈਨ ਸਾਹਿਬ ਆ ਰਹੇ ਨੇ, ਜੇ ਦਿੱਕਤ ਆ ਰੋਕ ਕੇ ਦੱਸਣ ਲੋਕ।
ਉਹ ਵੀਰੇ ਕੋਈ ਦਿੱਕਤ ਹੀ ਨਹੀਂ, ਮੈਂ ਕਹਿੰਦਾ ਸੁਣ ਕੇ ਸੁਣਦਾ ਹੀ ਨਹੀਂ ਉਹ, ਦਿੱਕਤ ਕੀ ਆ? ਉਹ ਤਾਂ ਝੂਠ ਨਹੀਂ ਸੁਣਦਾ, ਉਹ ਸੱਚ ਤਾਂ ਉਹਨੇ ਸੁਣਨਾ ਕੀ ਆ, ਉਹਦਾ ਝੂਠ ਕੰਨਾਂ ਨਾਲ ਬੰਨਿਆ ਪਿਆ। ਜਿਹੜੇ ਬੰਦੇ ਉਹਦੇ ਬਾਹਲੇ ਚਮਚੇ ਨੇ ਉਹਨਾਂ ਦੀ ਕਰਨੀ ਆ, ਦੂਈ ਤਾਂ ਉਹਨੇ ਸੁਣਨੀ ਓ ਨਹੀਂ, ਸਹੀ ਤਾਂ ਉਹਨੇ ਕੰਮ ਕਰਨਾ ਹੀ ਨਹੀਂ ਕੋਈ। ਆਹ ਦੇਖਿਆ ਕਿ ਕੀ ਹੈ, ਉਰੇ ਆਇਆ ਕਦੇ ਇਹਨਾਂ ਨੂੰ ਪੁੱਛਿਆ ਇਹਨਾਂ ਨੂੰ ਆ ਕੇ ਵੀ ਤੁਹਾਡੇ ਪਾਣੀ ਆਉਂਦਾ ਕਿ ਨਹੀਂ ਆਉਂਦਾ? ਇਹ ਫਰਜ਼ ਬਣਦਾ। ਉਹ ਤਾਂ ਬਸ ਇੱਕ ਹੈ, ਉਹਨਾਂ ਤਾਂ ਬਸ ਝੂਠੇ ਪਰਚੇ ਕਰਾਉਣ ਦਾ ਕੰਮ ਕਰਿਆ ਵਾ, ਹੋਰ ਕੁਝ ਨਹੀਂ ਹੈਗਾ। ਇਹਨੇ ਝੂਠਾ ਪਰਚਾ ਕਰਾਉਣਾ, ਚਾਹੇ ਬੰਦੇ ਨੇ ਕਿਤੇ ਕਿਸੇ ਦੇ ਕੁਝ ਕਿਹਾ ਚਾਹੇ ਨਹੀਂ ਕਿਹਾ, ਇਹਨੇ ਤਾਂ ਥਾਣੇ 'ਚ ਫੋਨ ਕਰਨਾ ਵੀ ਇਹ ਤੇ ਪਰਚਾ ਦੇ ਦੇ ਬਸ। ਐਦੋਂ ਵੱਧ ਇਹਦਾ ਕੁਝ ਨਹੀਂ ਹੈਗਾ ਕੰਮ, ਬਸ ਆਹੀ ਕੰਮ ਹੈ ਇਹਦੇ ਕੋਲ, ਹੋਰ ਇਹਦੇ ਕੁਝ ਵੀ ਨਹੀਂ ਅੱਲੇ ਪੱਲੇ ਹੈਗਾ। ਕਿੰਨਾ ਕੁ ਚਿਰ ਆ, 1.5 ਸਾਲ ਰਹਿ ਗਿਆ, ਉਹ ਤੋਂ ਬਾਅਦ ਕੀ ਬਣੂ ਵੀਰੇ? ਫੇਰ ਪਰਚੇ ਜਿਹੜੇ ਹੁਣ ਤੁਸੀਂ ਲੋਕਾਂ ਤੇ ਕਰਾਉਂਦੇ, ਤੁਹਾਡੇ ਤੇ ਕਰਾ ਦੇਣਗੇ ਲੋਕ।
ਜੀ, ਸੋ ਇਹ ਸਨ ਪਿੰਡ ਦੇ ਝਮਾਲੀ ਸਾਨੀ ਦੇ ਲੋਕ। ਰਾਮਗੜ੍ਹ ਤੋਂ ਕਹਿੰਦੇ ਪਾਣੀ ਆਉਂਦਾ ਹੈ, ਕਿਸੇ ਦਾ ਧਿਆਨ ਨਹੀਂ ਜੀ। ਇੱਥੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਦੀਪਾ ਰਾਮਗੜ੍ਹ ਜੀ, ਕਹਿੰਦੇ ਉਹ ਵੀ ਕੁਝ ਨਹੀਂ ਕਰ ਰਹੇ, ਉਹਨਾਂ ਦੇ ਮਿਸਿਜ ਰਾਮਗੜ੍ਹ ਦੇ ਸਰਪੰਚ ਵੀ ਨੇ। ਫਿਲਹਾਲ ਦਿੱਕਤਾਂ ਬੜੀਆਂ ਨੇ, ਕੀ ਕਹਿੰਦੇ ਨੇ ਸਰਪੰਚ ਸਾਹਿਬ ਜਾਂ ਚੇਅਰਮੈਨ ਸਾਹਿਬ ਉਹ ਵੀ ਜਾਣਾਂਗੇ, ਸੰਬੰਧਿਤ ਅਧਿਕਾਰੀ ਕੀ ਕਹਿੰਦੇ ਨੇ ਉਹ ਵੀ ਜਾਣਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਹਾਂਜੀ, ਅਸੀਂ ਇਸ ਸਮੇਂ ਚੇਅਰਮੈਨ ਸਾਹਿਬ ਕੋਲ ਪਹੁੰਚੇ ਹਾਂ, ਦੀਪਾ ਰਾਮਗੜ੍ਹ ਜੋ ਮਾਰਕੀਟ ਕਮੇਟੀ ਭਾਦਸੋਂ ਦੇ ਚੇਅਰਮੈਨ ਨੇ। ਜੋ ਝਮਾਲੀ ਸਾਨੀ ਪਾਣੀ ਦਾ ਮਸਲਾ ਸੀਗਾ, ਉਸ ਪਾਣੀ ਦੇ ਮਸਲੇ ਤੇ ਲੋਕਾਂ ਨੇ ਕਿਹਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਨਾਲ ਦੇ ਪਿੰਡ ਤੋਂ ਜਿੱਥੋਂ ਪਾਣੀ ਆਉਂਦਾ ਏ, ਉੱਥੋਂ ਦੇ ਚੇਅਰਮੈਨ ਸਾਹਿਬ ਨੇ ਉਹ ਵੀ ਇਸ ਮਸਲੇ ਵੱਲ ਧਿਆਨ ਨਹੀਂ ਦੇ ਰਹੇ। ਚੇਅਰਮੈਨ ਸਾਹਿਬ ਦੇ ਮਿਸਿਜ ਨੇ ਜਿਹੜੇ ਉਹ ਇਸ ਪਿੰਡ ਦੇ ਸਰਪੰਚ ਵੀ ਨੇ ਰਾਮਗੜ੍ਹ ਤੋਂ, ਤੇ ਝਮਾਲੀ ਦਾ ਇਹ ਮਸਲਾ ਏ। ਪਹਿਲਾਂ ਤਾਂ ਚੇਅਰਮੈਨ ਸਾਹਿਬ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਤੁਹਾਡੇ ਧਿਆਨ 'ਚ ਆ ਨਾਲ ਦੇ ਪਿੰਡ 'ਚ ਇੱਥੋਂ ਪਾਣੀ ਕਹਿੰਦੇ ਜਾਂਦਾ ਜੀ ਟੈਂਕੀ ਦਾ, ਉਹ ਕਹਿ ਰਹੇ ਨੇ ਕਿ ਸਾਨੂੰ ਬੜੀਆਂ ਦਿੱਕਤਾਂ ਨੇ, ਪਾਣੀ ਖਰਾਬ ਆ ਰਿਹਾ, ਪਿਛਲੇ 2-3 ਸਾਲਾਂ ਤੋਂ ਕਹਿ ਰਹੇ ਨੇ, ਕਹਿੰਦੇ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ।
ਟਿਵਾਣਾ ਸਾਹਿਬ, ਪਾਣੀ ਮੇਰੇ ਪਿੰਡੋਂ ਵੀ ਜਾਂਦਾ ਤੇ ਸੌਂਸਪੁਰ ਤੋਂ ਵੀ ਆਉਂਦਾ ਪਹਿਲੀ ਗੱਲ ਤਾਂ ਮੇਰੇ ਬਿਲਕੁਲ ਵੀ ਧਿਆਨ 'ਚ ਨਹੀਂ।
ਜੀ।
ਤੁਸੀਂ ਮੈਨੂੰ ਦੱਸਿਆ ਵੀ ਪਾਣੀ ਦਾ ਮਸਲਾ, ਕੋਈ ਬੰਦਾ ਮੇਰੇ ਕੋਲ ਆਇਆ ਨਹੀਂ ਹੈਗਾ ਕੋਈ ਸਿੰਗਲ ਪਰਸਨ ਨੇ ਮੈਨੂੰ ਇਹ ਨਹੀਂ ਕਿਹਾ ਵੀ ਇੱਥੇ ਪਾਣੀ ਦਾ ਮਸਲਾ।
ਜੀ।
ਤੁਹਾਡੇ ਥਰੂ ਇਹ ਮੈਨੂੰ ਪਤਾ ਲੱਗਿਆ ਵੀ ਪਾਣੀ ਦਾ ਮਸਲਾ। ਜੇ ਪਾਣੀ ਦਾ ਹੈਗਾ ਮਸਲਾ ਤਾਂ ਮੈਂ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਏ ਹੋ, ਮੈਂ SDO ਸਾਹਿਬ ਨੂੰ ਗੱਲ ਵੀ ਕਰੀ, ਉਹ ਕਹਿੰਦੇ ਵੀ ਤੁਰੰਤ ਹੱਲ ਕਰ ਦਿੰਦੇ ਆ ਦੇਖੋ, ਜਦੋਂ ਕੋਈ ਵੀ ਪ੍ਰੋਬਲਮ ਆ, ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਹੀ ਹੱਲ ਹੋਊਗਾ।
ਜੀ।
ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਨਹੀਂ ਹੈਗਾ ਜਾ ਕੇ ਸਿੱਧੀ ਤੁਹਾਨੂੰ ਬੁਲਾ ਲਿਆ ਤੇ ਜਾ ਕੇ ਇੰਟਰਵਿਊ ਦੇਤੀ ਵੀ ਚੇਅਰਮੈਨ ਇੱਥੇ ਦਾ ਵੀ ਕੰਮ ਨਹੀਂ ਹੋਇਆ।
ਜੀ।
ਇਹ ਵਧੀਆ ਗੱਲਾਂ ਨਹੀਂ ਜੀ। ਮੈਂ ਹਰੇਕ ਨਾਲ ਤਨੋਂ ਮਨੋਂ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਹਰੇਕ ਨਾਲ ਖੜਾ ਜੀ।
ਜੀ।
ਜੋ ਮੇਰੇ ਕੋਲ ਆਉਂਦਾ ਮੈਂ ਹਮੇਸ਼ਾ ਹੀ ਉਹ ਕਰਦਾ ਵੀ ਪਹਿਲ ਕਦਮੀ ਕਰਦਾ ਵੀ ਹੱਲ ਕਰਾਂ ਹਰੇਕ ਚੀਜ਼ ਦਾ
ਜੀ। ਤੁਹਾਡੇ ਧਿਆਨ 'ਚ ਕਿਸੇ ਨੇ ਕੋਈ ਮਸਲਾ ਨਹੀਂ ਲਿਆਂਦਾ?
ਬਿਲਕੁਲ ਨਹੀਂ, ਤੁਹਾਡੇ ਥਰੂ ਪਤਾ ਲੱਗਿਆ ਜੀ ਮੈਨੂੰ।
ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਉਹ ਲੋਕਲ ਪਿੰਡਾਂ ਨਾਲ ਆ ਕੇ ਤੁਹਾਨੂੰ ਦੱਸਣਾ ਚਾਹੀਦਾ ਸੀ ਜੇ ਕੋਈ ਇਦਾਂ ਦਾ ਮਸਲਾ ਹੈ। ਫਿਲਹਾਲ ਚੇਅਰਮੈਨ ਸਾਹਿਬ ਕਹਿ ਰਹੇ ਨੇ ਕਿ ਇਸ ਮਸਲੇ ਦਾ ਹੱਲ ਤੁਰੰਤ ਕਰਾਇਆ ਜਾਊਗਾ। ਪਹਿਲਾਂ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ, ਹੁਣ ਧਿਆਨ 'ਚ ਆਇਆ ਏ। ਸੋ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਕੇ ਇਹ ਕਹਿੰਦੇ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕੀਤਾ ਜਾਊਗਾ। ਜੇ ਅੱਗੇ ਨੂੰ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਚੇਅਰਮੈਨ ਸਾਹਿਬ ਦੇ ਜ਼ਰੂਰ ਧਿਆਨ 'ਚ ਲਿਆਂਦਾ ਜਾਵੇ। ਇਹ ਕਹਿ ਰਹੇ ਨੇ ਕਿ ਹਰ ਇੱਕ ਦਾ ਮਸਲਾ ਹੱਲ ਹੋਊਗਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਕੰਮ ਨੇ ਜਿਹੜੇ ਉਹ ਕੀਤੇ ਜਾਣਗੇ। ਫਿਲਹਾਲ ਚੇਅਰਮੈਨ ਸਾਹਿਬ ਬਹੁਤ ਧੰਨਵਾਦ। ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਬਸ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਰਲ ਮਿਲ ਕੇ ਰਹੋ। ਸੋ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਇੱਕ ਦੋ ਬੰਦੇ ਇਦਾਂ ਦੇ ਹੁੰਦੇ ਨੇ ਵੀ ਜਿਹੜੇ ਉਹ ਲੋਕਾਂ ਨੂੰ ਪਾੜ ਕੇ ਰੱਖਦੇ ਨੇ, ਇੱਧਰ ਦੀਆਂ ਗੱਲਾਂ ਉੱਧਰ, ਉੱਧਰ ਦੀਆਂ ਗੱਲਾਂ ਇੱਧਰ।
ਜੀ
ਹੁਣ ਦੇਖੋ ਆਹ ਮਸਲਾ ਛੋਟਾ ਜਿਹਾ ਸੀ, ਬਣਾ ਕਿੱਡਾ ਵੱਡਾ ਦਿੱਤਾ, ਤੁਹਾਨੂੰ ਬੁਲਾਇਆ ਜੀ ਉਹਨਾਂ ਨੇ। ਦੇਖੋ ਗੱਲ ਥੋੜ੍ਹੀ ਹੈ ਕੋਈ ਇਹ ਮੇਰੇ ਕੋਲ ਆਓ ਯਾਰ, ਜੇ ਤੁਸੀਂ ਮੈਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ, ਚੇਅਰਮੈਨ ਬਣਾਇਆ, ਤੁਹਾਡੀ ਬਦੌਲਤ ਬਣਿਆ ਮੈਂ।
ਜੀ।
ਲੋਕਾਂ ਨਾਲ ਹੀ ਹੁੰਦਾ ਸਾਰਾ ਕੁਝ ਜੀ। ਮੇਰੇ ਕੋਲ ਆਓ, ਮੈਂ ਯਾਰ ਹੱਲ ਕਰੂੰਗਾ ਹਰੇਕ ਚੀਜ਼ ਦਾ ਇਦਾਂ ਨਹੀਂ ਨਾ ਹੈਗਾ ਵੀ ਆਪਾਂ ਇੱਕ ਬੰਦਾ ਵਿਰੋਧ 'ਚ ਉੱਠ ਕੇ ਪੱਤਰਕਾਰ ਤੁਹਾਨੂੰ ਬੁਲਾ ਲਿਆ, ਵਧੀਆ ਗੱਲਾਂ ਨਹੀਂ ਹੈਗੀਆਂ।
ਜੀ। ਇਹ ਕੀ ਲੱਗਦਾ, ਇਹ ਕੋਈ ਰੰਜਿਸ਼ ਲੱਗਦੀ ਆ ਜਾਂ ਕੋਈ ਪਾਰਟੀਬਾਜ਼ੀ ਦਾ ਮਸਲਾ ਲੱਗਦਾ, ਕੀ ਲੱਗਦਾ ਫਿਰ?
ਰੰਜਿਸ਼ ਲਾ ਲਓ ਜੀ। ਇਹ ਮੁੰਡਾ ਜਿਹੜਾ ਬਲਕਾਰ ਸਿੰਘ ਆ, ਲੰਬੜਦਾਰ ਆ ਪਿੰਡ ਦਾ, ਤੇ ਇਹਦਾ ਪਿੰਡ 'ਚ ਵੈਸੇ ਵੀ ਵਿਵਾਦ ਬਹੁਤ ਆ, ਹਰੇਕ ਨਾਲ ਇਹ ਮਤਲਬ ਪੰਗੇ ਲੈਂਦਾ ਤੇ ਇਹਦੇ ਝੋਲਾ ਮੋਢੇ ਤੇ ਰੱਖਿਆ ਹੁੰਦਾ ਹਰ ਟਾਈਮ।
ਅੱਛਾ ਜੀ।
ਹਰੇਕ ਦੇ ਖਿਲਾਫ ਦਰਖਾਸਤ, ਹਰੇਕ ਅਫਸਰ ਦੇ ਖਿਲਾਫ ਦਰਖਾਸਤ, ਤੇ ਚੌਂਕੜੀਆਂ ਤੇ ਖੜ ਜੂ, ਜਿਵੇਂ ਲੋਕਾਂ ਤੋਂ ਸੁਣਦੇ ਆ ਪੂਰਾ ਐਂ ਕਹਿੰਦਾ ਮੈਂ ਉੱਥੇ ਲਾ ਦੂੰ 10 ਲੱਖ ਲਾ ਦੂੰ, 20 ਲੱਖ ਲਾ ਦੂੰ, ਬਸ ਇਹ ਇਹੋ ਜਿਹੀਆਂ, ਮਤਲਬ ਵੀ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਹੋ ਗਿਆ ਉਹ ਤੇ ਮੇਰਾ ਸਾਲਾ ਜੀ।
ਜੀ। ਅੱਛਾ।
ਹਾਂਜੀ।
ਅੱਛਾ ਅੱਛਾ, ਰਿਸ਼ਤੇਦਾਰ ਹੈ।
ਹਾਂਜੀ, ਹਾਂ ਹਾਂ, ਤੇ ਮੈਨੂੰ ਘਰਦਿਆਂ ਨੇ ਵੀ ਕਿਹਾ, ਮੈਂ ਕਿਹਾ ਨਾ ਵੀ ਇਹ ਬੰਦੇ ਨਾਲ ਨਹੀਂ ਕਦੇ ਵੀ ਆਪਾਂ ਗਲਤ ਬੰਦੇ ਦਾ ਕਦੇ ਸਾਥ ਨਹੀਂ ਦੇਣਾ ਹੈਗਾ ਜਿਹੜਾ ਬੰਦਾ ਗਲਤ ਆ ਉਹਦਾ ਕਦੇ ਸਾਥ ਨਹੀਂ ਦੇਣਾ
ਠੀਕ ਹੈ। ਚਲੋ, ਜੀ। ਜੀ।
ਜੀ, ਫਿਲਹਾਲ ਪੱਖ ਦੇਣ ਲਈ ਧੰਨਵਾਦ ਚੇਅਰਮੈਨ ਸਾਹਿਬ। ਸੋ ਜੇ ਕੋਈ ਮਸਲਾ ਹੁੰਦਾ ਹੈ ਤਾਂ ਚੇਅਰਮੈਨ ਸਾਹਿਬ ਕਹਿੰਦੇ ਨੇ ਕਿ ਜ਼ਰੂਰ ਧਿਆਨ 'ਚ ਲਿਆਂਦਾ ਜਾਵੇ। ਇਹ ਮਸਲਾ ਧਿਆਨ 'ਚ ਆਇਆ ਹੈ, ਇਹਦਾ ਜਲਦ ਹੱਲ ਕੀਤਾ ਜਾਊਗਾ। ਸੰਬੰਧਿਤ ਅਧਿਕਾਰੀਆਂ ਨਾਲ ਕਹਿੰਦੇ ਗੱਲ ਹੋ ਗਈ ਆ। ਫਿਲਹਾਲ ਅਸੀਂ ਵੀ ਗੱਲ ਕਰਦੇ ਹਾਂ ਸੰਬੰਧਿਤ ਅਧਿਕਾਰੀਆਂ ਨਾਲ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਖੁਸ਼ਪਾਲ ਸਿੰਘ SDO Nabha ਜਲ ਸਪਲਾਈ ਵਿਭਾਗ ਤੋਂ ਨੇ, ਉਹਨਾਂ ਨਾਲ ਉਹ ਕੀ ਕਹਿੰਦੇ ਨੇ ਇਸ ਮਸਲੇ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਖੁਸ਼ਪਾਲ ਸਿੰਘ SDO Nabha ਜਲ ਵਿਭਾਗ, ਸੋ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਖੁਸ਼ਪਾਲ ਸਿੰਘ SDO ਸਾਹਿਬ?
ਹਾਂਜੀ ਹਾਂਜੀ।
ਭਾਜੀ, ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ, Punjabi lok channel ਤੋਂ।
ਹਾਂਜੀ ਹਾਂਜੀ।
ਰਿਕਾਰਡਿੰਗ ਹੋ ਰਹੀ ਹੈ ਜੀ। ਇੱਕ ਨਾ ਜੀ ਮਸਲਾ ਸੀਗਾ ਝਮਾਲੀ ਸਾਨੀ ਪਿੰਡ ਦਾ, ਉੱਥੇ ਨਾ ਪਾਣੀ ਬਹੁਤ ਗੰਦਾ ਆ ਰਿਹਾ ਜੀ, ਬਦਬੂ ਆ ਰਹੀ ਆ, ਪਾਣੀ ਬਹੁਤ ਗੰਧਲਾ ਏ ਤੇ ਪਸ਼ੂ ਵੀ ਨਹੀਂ ਪੀ ਰਹੇ ਪਾਣੀ। ਉਹ ਕਹਿੰਦੇ ਅਸੀਂ ਕਾਫੀ ਲੰਮੇ ਸਮੇਂ ਤੋਂ ਇਦਾਂ ਦੀਆਂ ਦਿੱਕਤਾਂ ਨਾਲ ਜੂਝ ਰਹੇ ਹਾਂ, ਟੈਂਕੀ ਦਾ ਪਾਣੀ ਖਰਾਬ ਹੈ ਜੀ। ਤੁਹਾਡੇ ਧਿਆਨ 'ਚ ਆ ਕੋਈ ਮਸਲਾ ਇਹ?
ਕੋਈ ਗੱਲ ਨਹੀਂ, ਭੇਜ ਕੇ ਦੁਬਾਰਾ ਚੈੱਕ ਕਰਵਾ ਲੈਣਾ ਜੀ।
ਹਾਂਜੀ, ਤੇ ਉਹ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਲੋਕਾਂ ਨੂੰ।
ਕੋਈ ਗੱਲ ਨੀ, ਤੁਹਾਡੀ ਹਰੇਕ ਸਮੱਸਿਆ ਦਾ ਹੱਲ ਕਰਾਂਗੇ। ਭੇਜ ਦਿੰਦਾ ਅੱਜ ਹੀ ਭੇਜ ਦਿੰਦਾ ਜੀ ਸਾਹਿਬ ਨਾਲ ਝਮਾਲੀ ਸਾਨੀ।
ਹਾਂਜੀ, ਝਮਾਲੀ ਸਾਨੀ ਜੀ।
ਜੀ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਵੀਰ ਜੀ, ਧੰਨਵਾਦ ਜੀ। ਸੋ ਇਹ ਸਨ SDO water supply ਵਿਭਾਗ ਦੇ ਨਾਭੇ ਤੋਂ, ਜਿਹੜੇ ਕਹਿ ਰਹੇ ਨੇ ਕਿ ਜ਼ਰੂਰ ਇਸ ਮਸਲੇ ਦਾ ਹੱਲ ਕੀਤਾ ਜਾਊਗਾ। ਅੱਜ ਇਹ ਜਿਹੜੇ ਅਧਿਕਾਰੀ ਨੇ ਉਹ ਭੇਜੇ ਜਾਂਦੇ ਨੇ, ਇਸ ਦਾ ਹੱਲ ਆ ਜਿਹੜਾ ਉਹ ਤੁਰੰਤ ਕਰਵਾਇਆ ਜਾਊਗਾ। ਫਿਲਹਾਲ ਕਦੋਂ ਹੱਲ ਹੁੰਦਾ ਹੈ, ਕਦੋਂ ਅਧਿਕਾਰੀ ਆਉਂਦੇ ਨੇ ਤਾਂ ਸਮਾਂ ਦੱਸੂਗਾ, ਪਰ ਮਹਿਕਮੇ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਜਲਦ ਹੱਲ ਆ ਜਿਹੜਾ ਇਹਦਾ ਕੀਤਾ ਜਾਊਗਾ। ਧੰਨਵਾਦ ਜੀ।